ਆ ਹੁਣ ਪਾਣੀ ਵਾਲੀ ਆਪਣੇ ਗਲ ਹੀ ਪਾਤੀ, ਕਦੇ ਕੋਈ ਪਰਸੋਂ ਤੱਕ ਤਾਂ ਮੁੱਦਾ ਹੀ ਨਹੀਂ ਸੀ ਇਹ। ਫਿਰ ਜੇ ਗਲ ਪਾਤੀ ਤਾਂ ਫਿਰ ਮੈਂ ਨੰਗਲ ਡੈਮ ਬਹਿ ਗਿਆ। ਮੈਂ ਕਿਹਾ ਆਓ ਫਿਰ, ਕਿਹੜਾ ਨੱਕਾ ਵੱਢਦਾ? ਮੈਨੂੰ ਪਤਾ ਸੀ ਤੁਸੀਂ ਨਾਲ ਹੋ, ਆਹ ਜਿਹੜਾ ਤੁਹਾਡਾ ਜੋਸ਼ ਹੈ ਇਹ ਨਾਲ ਹੈ। ਮੈਂ ਇਕੱਲਾ ਥੋੜੀ ਸੀ, ਹਜ਼ਾਰਾਂ ਯੂਥ ਵੀ ਮੇਰੇ ਨਾਲ ਹੀ ਸੀ, ਮੈਂ ਨਾਲ ਹੀ ਲੈ ਕੇ ਗਿਆ ਸੀ ਤੁਹਾਨੂੰ। ਕਹਿੰਦੇ ਅਫਸਰ ਬਦਲਤੇ ਜੀ, ਹਰਿਆਣੇ ਦੇ ਲਾਤੇ ਉਹਨਾਂ ਨੇ ਬੀਬੀਐਮਬੀ ਚ। ਮੈਂ ਸਾਰੇ ਬਦਲ ਲਓ, ਸਾਰੀ ਬੀਬੀਐਮਬੀ ਹਰਿਆਣੇ ਨੂੰ ਦੇ ਦਿਓ, ਨੱਕਾ ਕਿੱਥੋਂ ਵੱਢੋਗੇ? ਆਓ ਇੱਥੇ। ਮੈਂ ਕਿਹਾ ਮੈਂ ਵੀ ਪਾਣੀ ਲਾਉਂਦਾ ਰਿਹਾ ਖੇਤਾਂ 'ਚ, ਸਾਡੇ ਕੱਸੀ ਦਾ ਪਾਣੀ ਆਉਂਦਾ ਸੀ, ਜਿਹੜੇ ਨੱਕੇ ਤੇ ਸਾਡੇ ਪਾਣੀ ਆਉਂਦਾ ਸੀ ਨਾ, ਪੰਦਰਾਂ ਮਿੰਟ ਮਿਲਦੇ ਇੱਕ ਏਕੜ ਦੇ, ਪੰਜ ਕਿੱਲੇ ਸੀ ਸਾਡੇ ਉਸ ਨੱਕੇ ਤੇ, ਪਚੱਤਰ ਮਿੰਟ ਹੁੰਦੇ ਸੀ। ਮੈਂ ਪੰਦਰਾਂ ਸੋਲਾਂ ਸਾਲ ਦਾ ਹੁੰਦਾ ਸੀ, ਮੈਂ ਮੈਨੂੰ ਭੇਜਦੇ ਘਰ ਦੇ, ਨੱਕਾ ਹੀ ਵੱਢਣਾ ਹੁੰਦਾ ਸੀ। ਨੱਕਾ ਵੱਢ ਕੇ ਪਾਣੀ ਆਪਣਿਆਂ ਨੂੰ ਚਲੋ ਚੱਲੀ ਜਾਂਦਾ ਵਿੱਚ ਹੀ। ਬੜੇ ਬੜੇ ਕਿਆਰੇ ਹੁੰਦੇ ਆ ਝੋਨੇ ਦੇ, ਤਾਂ ਕਿਆਰੇ ਚੋਂ ਫਿਰ ਅੱਗੇ ਗਾਹਾਂ ਕਿਆਰੇ 'ਚ ਕਰ ਦਿੰਦੇ, ਇੱਕੋ ਨੱਕੇ ਸਾਰਾ ਖੇਤ ਰਮ ਰਮ ਜਾਂਦਾ ਹੈ ਨਾ। ਤਾਂ ਜਿਹਨੇ ਗਾਹਾਂ ਵੱਢਣਾ ਹੁੰਦਾ ਸੀਗਾ, ਬਿੱਕਰ ਸੀ ਉਹਦਾ ਨਾਂ, ਉਹਨੇ ਸਵਾ ਬਾਰਾਂ ਵਜੇ ਵੱਢਣਾ ਹੁੰਦਾ ਸੀ, ਉਹ ਬਾਰਾਂ ਪੰਜ ਤੇ ਆ ਜਾਂਦਾ ਸੀ। ਪਹਿਲਾਂ ਤਾਂ ਕਹੀ ਧਰ ਦਿੰਦਾ ਸੀ, ਨਾਲ ਹੀ ਗੰਡਾਸਾ ਤਿੱਖਾ ਕੀਤਾ ਹੋਇਆ। ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਚੌਥੀ ਪੰਜਵੀਂ ਵਾਰੀ ਮੈਂ ਪੁੱਛ ਲਿਆ, ਮੈਂ ਕਿਹਾ ਬਿੱਕਰਾ, ਸਵਾ ਬਾਰਾਂ ਵਜੇ ਤੇਰੀ ਵਾਰੀ ਹੈ, ਠੀਕ ਹੈ, ਕਹੀ ਨਾਲ ਨੱਕਾ ਵੱਢੇਗਾ, ਆਹ ਗੰਡਾਸਾ ਕਾਹਦੇ ਵਾਸਤੇ ਲਿਆਉਣਾ ਯਾਰ? ਕਹਿੰਦਾ ਕਈ ਵਾਰੀ ਬਾਈ ਇੱਕ ਅੱਧੇ ਮਿੰਟ ਦਾ ਰੌਲਾ ਪੈ ਜਾਂਦਾ ਕਹਿੰਦਾ ਇੱਥੇ। ਮੈਂ ਕਿਹਾ ਭਰਾਵਾ ਤੂੰ ਬਾਰਾਂ ਚੌਦਾਂ ਤੇ ਵੱਢ ਲਈ, ਤੂੰ ਮੇਰੀ ਗਰਦਨ ਨਾ ਵੱਢਦੀ ਭਰਾਵਾ। ਇੰਨੇ ਜਨੂਨੀ ਅਸੀਂ ਪਾਣੀ ਵਾਸਤੇ ਯਾਰ, ਤੈਨੂੰ ਨਹੀਂ ਪਤਾ ਇਹ ਗੱਲ ਦਾ ਕਿ ਬਿੱਕਰ ਹੋਰੀ ਗੰਡਾਸਾ ਤਿੱਖਾ ਕਰਕੇ ਨਾਲੇ ਆਏ, ਸਾਹਮਣੇ ਰੇਤੀ ਲਾਉਂਦੇ ਨੇ ਉਹ, ਐ ਕਿਵੇਂ ਨੱਕਾ ਵੱਢਣ ਦੇ ਦਾਂਗੇ ਅਸੀਂ? ਔਰ ਬਿਨਾਂ ਸਾਨੂੰ ਪੁੱਛੇ, ਬਿਨਾਂ ਸਾਡੀ ਸਹਿਮਤ, ਧੱਕਾ ਪੰਜਾਬ ਨਾਲ ਹੈ, ਧੱਕਾ ਕਰਦੇ ਹੋ ਮਤਲਬ ਤੁਸੀਂ। ਆਪ ਹੀ ਮੀਟਿੰਗ ਕਰਕੇ ਆਪ ਹੀ ਕਹਿੰਦੇ ਚਲੋ ਜੀ ਲੈ ਲਓ ਜੀ, ਅੱਜ ਅੱਜ ਰਾਤ ਨੂੰ ਪਾਣੀ ਲਓ ਜੀ, ਪਚਾਸੀ ਸੌ ਲੈ ਲਓ ਜੀ, ਬੀਐਮਬੀ ਨੇ ਫੈਸਲਾ ਕਰਤਾ। ਮੈਂ ਬੀਐਮਬੀ ਸਾਡੀ ਬੀਐਮਬੀ ਪੰਜਾਹ ਬੀਐਮਬੀ ਫਿਰਦੀਆਂ ਤੇ ਅਸੀਂ ਪਾਣੀ ਹੈ ਨਹੀਂ ਸਾਡੇ ਕੋਲੇ, ਹੋਊਗਾ ਤਾਂ ਪਾਣੀ ਦੇ ਦਾਂਗੇ। ਤੁਸੀਂ ਕਹਿੰਦੇ ਹੋ ਭਾਈ ਅਸੀਂ ਪਾਕਿਸਤਾਨ ਵਾਲੀ ਸਿੰਧੂ ਵਾਲੀ ਉਹ ਟ੍ਰੀਟੀ ਰੱਦ ਕਰਤੀ, ਬਿਲਕੁਲ ਸਹੀ ਕੀਤਾ, ਉਹਨਾਂ ਨੇ ਕੋਈ ਆਪਣੇ ਨਾਲ ਘੱਟ ਨਹੀਂ ਕੀਤੀ, ਬੇਗੁਨਾਹ ਮਾਰੇ ਔਰ ਚੁਣ ਚੁਣ ਕੇ ਮਾਰੇ, ਬੱਚਿਆਂ ਸਾਹਮਣੇ ਮਾਰੇ, ਪਤਨੀਆਂ ਸਾਹਮਣੇ ਮਾਰੇ, ਮਾਵਾਂ ਸਾਹਮਣੇ ਮਾਰੇ। ਤੜਫਦੇ ਹੋਣਗੇ ਉਹ ਕਿਵੇਂ, ਕੀ ਹਾਲ ਹੋਊਗਾ ਉਸ ਵੇਲੇ ਉਹਨਾਂ ਦਾ ਜਦੋਂ ਬੱਚਾ ਤੜਫਦਾ ਹੋਊਗਾ, ਜਦੋਂ ਘਰ ਵਾਲਾ ਤੜਫਦਾ ਹੋਊਗਾ। ਇੱਕ ਤਾਂ ਸੱਤ ਦਿਨ ਹੀ ਹੋਏ ਸੀਗੇ, ਚੂੜਾ ਚੂੜਾ ਪਾਇਆ ਹੋਇਆ ਸੀ ਅਜੇ, ਮਹਿੰਦੀ ਨਹੀਂ ਰੰਗ ਹਜੇ ਫਿੱਕਾ ਨਹੀਂ ਪਿਆ ਸੀ, ਚੜੀ ਜਾਂਦੀ ਮਹਿੰਦੀ ਅਜੇ, ਤੇ ਉਹਨਾਂ ਨੂੰ ਪਾਣੀ ਕਿਉਂ ਦੇ ਰਿਹਾ? ਹਾਂ ਉਹ ਪਾਣੀ ਫਿਰ ਸਾਨੂੰ ਦੇ ਦਿਓ ਇੱਧਰ ਤੇ ਅਸੀਂ ਅੱਗੇ ਦੇ ਦਾਂਗੇ। ਅਸੀਂ ਅਸੀਂ ਕਿਹੜਾ ਅਸੀਂ ਕੀ ਕਰਨਾ, ਸਾਡਾ ਵੀ ਪੂਰਾ ਹੋ ਜਾਊਗਾ। ਤੇ ਤੁਸੀਂ ਉੱਥੇ ਉਹ ਹੁਣ ਇੱਕ ਐਮਪੀ ਆ ਉਹਨਾਂ ਦਾ ਹਰਿਆਣੇ ਦਾ, ਉਹ ਕਹਿੰਦਾ ਜੀ ਉਹ ਪੌਂਗ ਡੈਮ ਤੇ ਰਣਜੀਤ ਸਾਗਰ ਜੇ ਪਾਣੀ ਦੇ ਵੀ ਦਿੱਤਾ ਤਾਂ ਸਾਨੂੰ ਹਰਿਆਣੇ ਨੂੰ ਕਿਵੇਂ ਦੇਵੋਗੇ, ਉੱਥੋਂ ਤਾਂ ਕੋਈ ਸਾਡਾ ਲਿੰਕ ਨਹੀਂ। ਉਹ ਮੈਂ ਕਹਿੰਦਾ ਜੀ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਨਾ ਕਰੋ, ਤੁਹਾਡਾ ਬੈਂਕ ਦਾ ਖਾਤਾ ਗੜ੍ਹਸ਼ੰਕਰ ਹੋਵੇ, ਪੈਸੇ ਚਾਹੇ ਕਲਕੱਤੇ ਕਢਾ ਲਓ, ਏਟੀਐਮ ਹੈ, ਤੁਸੀਂ ਐਂ ਕਰੋ, ਪੌਂਗ ਤੇ ਰਣਜੀਤ ਸਾਗਰ ਚ ਹਰਿਆਣੇ ਦਾ ਪਾਣੀ ਜਮ੍ਹਾਂ ਕਰਾ ਦਿਓ, ਅਸੀਂ ਭਾਖੜਾ ਚ ਦੇ ਦਾਂਗੇ ਇੱਧਰੋਂ, ਇੱਥੋਂ ਕਢਾ ਲਿਓ ਪਾਣੀ ਆਪਦਾ। ਅਸੀਂ ਉਹ ਪਾਣੀ ਨੂੰ ਜਿੱਥੇ ਮਰਜ਼ੀ ਵਰਤੀਏ ਜੀ, ਦੁਆਬੇ 'ਚ ਵਰਤਿਆ ਜਾਂਦਾ ਜੀ ਉਹ ਪੌਂਗ ਤੇ ਸ਼ਾਹਪੁਰ ਕੰਡੀ ਵੀ ਤਿਆਰ ਹੈ, ਪੌਂਗ ਦਾ ਤੇ ਰਣਜੀਤ ਸਾਗਰ ਵਾਲਾ ਦੁਆਬਾ ਤੇ ਮਾਝਾ ਵਰਤਿਆ ਜਾਂਦਾ ਸਾਰਾ। ਅਸੀਂ ਇੱਧਰ ਵਰਤ ਲਾਂਗੇ, ਤੁਸੀਂ ਇੱਧਰੋਂ ਲੈ ਜਾਓ। ਜਮ੍ਹਾਂ ਤਾਂ ਕਰਾਓ ਨਾ ਉੱਥੇ ਪਹਿਲਾਂ। ਜੇ ਹੁਣ ਪੈਸੇ ਹੈ ਹੀ ਨਹੀਂ, ਏਟੀਐਮ 'ਚ ਵੜ ਗਏ ਤੁਸੀਂ, ਕੀ ਨਿਕਲੂ ਉਹ ਚੋਂ ਜੀ? ਉਹ ਕੀ ਕਹੂਗਾ? Sorry, no balance. ਹਰਿਆਣੇ ਨੂੰ ਮੈਂ ਹੀ ਕਿਹਾ ਨੋ ਬੈਲੈਂਸ, ਦੋ ਮਹੀਨੇ ਹੋ ਗਏ, ਦੋ ਮਹੀਨੇ ਹੋ ਗਏ, ਪਹਿਲਾਂ ਖਾਤੇ ਜਮ੍ਹਾਂ ਕਰਾਓ ਕੁਝ, ਫੇਰ ਕੱਢਿਓ ਚੋਂ, ਠੀਕ ਹੈ ਨਾ? ਧੱਕਾ ਕਰਦੇ ਆ, ਕਹਿੰਦੇ ਪੈਸੇ ਵੀ ਨਹੀਂ ਹੈਗੇ, ਕੱਢੋ ਵੀ ਸਾਨੂੰ। ਇਹ ਕਿਵੇਂ ਹੋ ਸਕਦਾ ਬਈ? ਵੀ ਤੁਹਾਡਾ ਬਣਦਾ ਹੱਕ ਤੁਹਾਨੂੰ ਦਿੰਨੇ ਆ ਅਸੀਂ, ਜਿੰਨਾ ਤੁਹਾਡਾ ਬਣਦਾ ਇੱਕੀ ਮਈ ਨੂੰ ਲੈ ਲਿਓ, ਪਰ ਅਗਲੀ ਇੱਕੀ ਮਈ ਤੱਕ ਛੇ ਚਿੱਠੀਆਂ ਲਿਖੀਆਂ ਉਹਨਾਂ ਨੂੰ, ਹਰ ਮਹੀਨੇ ਮੀਟਿੰਗ 'ਚ ਚਿੱਠੀ ਲਿਖਦੇ ਰਹੇ ਆ, ਉਹ ਤੁਹਾਡਾ ਕੋਟਾ ਖਤਮ ਹੋਈ ਜਾਂਦਾ, ਪਾਣੀ ਠੀਕ ਢੰਗ ਨਾਲ ਵਰਤ ਲਓ, ਤੁਹਾਨੂੰ ਪੰਗਾ ਪਊ ਐਤਕੀ। ਮੰਨੇ ਹੀ ਨਹੀਂ, ਕਹਿੰਦੇ ਸਾਨੂੰ ਤਾਂ ਪਹਿਲਾਂ ਮਿਲ ਜਾਂਦਾ ਹੁੰਦਾ ਸੀ, ਅਸੀਂ ਲੈ ਲਾਂਗੇ। ਉਹ ਮੈਂ ਕਿਹਾ ਪਹਿਲਾਂ ਵਾਲੀਆਂ ਗੱਲਾਂ ਗਈਆਂ ਯਾਰ, ਹੁਣ ਅਸੀਂ ਇੱਕ ਇੱਕ ਬੂੰਦ ਦਾ ਹਿਸਾਬ ਰੱਖਦੇ ਹਾਂ। ਅਸੀਂ ਕੱਸੀਆਂ ਨਹਿਰਾਂ ਆਪਣੀਆਂ ਪਾਈਪਾਂ ਪਾ ਪਾ ਕੇ ਅਸੀਂ ਆਪਦੇ ਖੇਤਾਂ ਨੂੰ ਪਹੁੰਚਾ ਲਿਆ ਪਾਣੀ। ਕਿਤੇ ਤੀਹ ਸਾਲ ਬਾਅਦ, ਕਿਤੇ ਪੈਂਤੀ ਸਾਲ ਬਾਅਦ ਪਾਣੀ ਪਹੁੰਚਿਆ ਕੱਸੀਆਂ ਨਹਿਰਾਂ ਦਾ। ਸਾਡਾ ਪਾਣੀ ਥੋੜ੍ਹਾ ਜਿਹਾ ਉੱਪਰ ਆਉਣ ਲੱਗ ਗਿਆ। ਹੁਣ ਖੁਸ਼ਖਬਰੀ ਇਹ ਹੈ ਕਿ ਕਈ ਜ਼ੋਨਾਂ ਦੇ ਵਿੱਚ ਦੋ ਦੋ ਮੀਟਰ ਉੱਪਰ ਹੋ ਗਿਆ ਪਾਣੀ ਆਪਣਾ। ਐਂ ਕਰ ਲਾਂਗੇ, ਠੀਕ ਕਰ ਲਾਂਗੇ ਪਹਿਲਾਂ। ਸੋ ਸਪੈਸ਼ਲ ਸੈਸ਼ਨ ਸੋਮਵਾਰ ਨੂੰ ਰੱਖਿਆ ਪਾਣੀਆਂ ਤੇ। ਆਓ, ਕੱਲ੍ਹ ਸਾਰੀਆਂ ਪਾਰਟੀਆਂ ਬੁਲਾਈਆਂ, ਹਾਂਜੀ ਦੱਸੋ ਜੀ ਆਪਣਾ ਆਪਣਾ ਸਟੈਂਡ। ਸਾਰੇ ਕਹਿੰਦੇ ਤੁਹਾਡੇ ਨਾਲ ਹੈ ਜੀ। ਮੈਂ ਕਿਹਾ ਕੋਈ ਮੁੱਕਰ ਕੇ ਦਿਖਾਓ ਕੋਈ। ਮੈਂ ਕਿਹਾ ਹਾਲਾਂਕਿ ਕੰਡੇ ਤੁਹਾਡੇ ਵੀ ਹੋਏ ਨੇ, ਚੁਗਣੇ ਸਾਨੂੰ ਪੈ ਰਹੇ ਆ ਇਹ, ਪਰ ਪਰ ਅੱਜ ਦੱਸੋ ਕੀ ਕਰਦੇ ਹੋ? ਨਾ ਨਾ ਜੀ ਤੁਹਾਡੇ ਨਾਲ ਹੈ ਜੀ, ਜਿਵੇਂ ਕਹੋ ਕਰ ਲਾਂਗੇ ਜੀ ਬਸ। ਮੈਂ ਕਿਹਾ ਮੈਂ ਨਹੀਂ, ਇਹ ਤੁਹਾਡਾ ਡਰ ਬੋਲਦਾ, ਲੋਕਾਂ 'ਚ ਕਿਵੇਂ ਜਾਓਗੇ, ਲੋਕਾਂ 'ਚ ਕਿਵੇਂ ਜਾਓਗੇ ਨਾ? ਮੈਂ ਮੈਂ ਥੋੜ੍ਹੀ, ਮੇਰੀ ਕੀ ਔਕਾਤ ਹੈ ਜੀ ਕਿ ਮੈਂ ਉਹਨੂੰ ਡਰਾਵਾਂ। ਪਬਲਿਕ ਤੋਂ ਡਰਦੇ ਆ ਜੀ, ਤੁਹਾਡੇ ਤੋਂ ਡਰਦੇ ਆ ਉਹ ਸਾਰੇ ਵੀ ਯਾਰ ਉੱਥੇ ਕੰਮ ਖਰਾਬ ਹੋ ਜਾਊਗਾ ਪਿੰਡਾਂ 'ਚ, ਫਿਰ ਨਹੀਂ ਪਾਣੀ ਨਹੀਂ। ਪਤਾ ਕਰ ਲਿਆ ਹੋਣਾ ਨਾ ਪਿੰਡਾਂ 'ਚੋਂ, ਸੱਜਾ ਸਾਰਿਆਂ ਨੇ ਦੱਸਤਾ ਹੋਣਾ ਵੀ ਘਰੋਂ ਨਿਕਲਣ ਜੋਗੇ ਛੱਡ ਦੋ ਹੁਣ, ਅੱਜ ਹਾਂ ਕਰਿਓ ਉੱਥੇ ਜੋ ਕਹਿੰਦਾ ਉਹਨੂੰ ਮੰਨ ਲਿਓ ਉਹਦੀ। ਤਾਂ ਹੀ ਬੈਠੇ ਰਹੇ ਸਾਰੇ, ਕਹਿੰਦੇ ਬਸ ਜਿਵੇਂ ਕਹੋ ਠੀਕ ਹੈ ਜੀ। ਆਓ, ਮੈਂ ਕਿਹਾ ਸ਼ਾਬਾਸ਼ ਸ਼ਾਬਾਸ਼, ਧਰਤੀ ਤੇ ਆਓ, ਧਰਤੀ ਤੇ। ਮੰਨਦੇ ਹੀ ਨਹੀਂ ਸੀ ਪਹਿਲਾਂ, ਐਡਾ ਹੰਕਾਰ ਸੀ, ਗੱਲ ਹੀ ਨਹੀਂ ਕਰਦੇ ਸੀ ਕਿਸੇ ਨਾਲ। ਨਹਿਰਾਂ ਆਪਦੇ ਖੇਤਾਂ ਨੂੰ ਲੈ ਜਾਂਦੇ ਸੀ, ਅਸੀਂ ਤੜਫਦੇ ਰਹਿੰਦੇ ਸੀ। ਤੁਸੀਂ ਤੁਸੀਂ ਲਾਓ ਛੇ ਸੌ ਫੁੱਟ ਤੇ ਬੋਰ। मनीष जी आपको अगर बता दूं मैं, आपके रोंगटे खड़े हो जाएंगे। जिस डेप्थ से, जिस गहराई से और जिस जितनी हॉर्स पावर की मोटर से मालवा में हम पानी निकाल रहे हैं, बिल्कुल उसी गहराई से, उस उतनी हॉर्स पावर की मोटर से कतर में, दुबई में, सऊदी अरब में तेल निकालते हैं सर। इतने नीचे लेवल पे चले गए हम।
पता नहीं गर्म पानी आने लगा है सर, गर्म, पता नहीं क्या क्या उसमें। अब धरती की थर्ड लेयर पे चले गए सर, क्या करें? क्योंकि नहर वाला पानी हम ना भूल गए हम, और ट्यूबवेल नीचे जाते रहे। अब नीचे दस पंद्रह लाख ट्यूबवेल पे लगता था, दस पंद्रह लाख कौन लगाएगा ट्यूबवेल पे? कहां से पैसे पूरे होंगे वो? ਨਹਿਰ ਦਾ ਪਾਣੀ ਆ ਜੇ, ਨਾਲੇ ਪੰਦਰਾਂ ਮਿੰਟਾਂ 'ਚ ਕਿੱਲਾ ਭਰ ਜੂਗਾ, ਨਾਲੇ ਸਿਲਟਿੰਗ ਆਉਂਦੀ ਹੈ ਉੱਪਰੋਂ, ਪਹਾੜਾਂ ਦੀ ਮਿੱਟੀ ਉਪਜਾਊ, ਉਹਦੇ ਨਾਲ ਖੇਤ ਦੀ ਲੇਅਰ ਚੇਂਜ ਹੁੰਦੀ ਹੈ। ਬੜੇ ਫਾਇਦੇ ਇਸ ਗੱਲ ਦੇ।